ਬਾਦਲ ਦੀ ਸ਼ਹਿ ਤੇ ਗੈਰ ਸੰਵਿਧਾਨਕ, ਗੁਰੂ ਸਾਹਿਬ ਦੀ ਗੈਰ ਹਾਜ਼ਰੀ 'ਚ, ਰਾਤ ਦੇ ਹਨੇਰੇ 'ਚ, ਪੰਥ ਦੀ ਗੈਰ ਹਾਜ਼ਰੀ 'ਚ ਬੇਸ਼ੱਕ ਕੁਝ ਦਿਨਾਂ ਵਾਸਤੇ ਪੱਕੇ ਨਹੀਂ ਕੱਚੇ ਕਾਰਜਕਾਰੀ ਜਥੇਦਾਰ ਲੱਗ ਸਕਦੇ ਹੋ, ਪਰ ਪੰਥ ਨੇ ਕਦੋਂ ਪ੍ਰਵਾਨ ਕਰਨਾ ਹੈ ਇਹ ਅਜੇ ਉਹ ਸਮਾਂ ਨਹੀਂ ਹੈ ਤੇ ਨਾ ਪੰਥ ਨੇ ਪ੍ਰਵਾਨ ਕੀਤਾ ਤੁਹਾਨੂੰ। ਫਿਰ ਬੇਸ਼ੱਕ ਤੁਸੀਂ ਉਹ ਕਹੇ ਕਿ ਤੁਸੀਂ ਕੌਣ ਹੁੰਦੇ ਹੋ ਪੁੱਛਣ ਵਾਲੇ, ਇਹ ਪੰਥ ਦੀ ਜਗੀਰ ਆ ਤੇ ਪੰਥ ਦੇ ਵਾਰਸ ਪੁੱਛ ਸਕਦੇ ਨੇ ਉੱਥੇ ਚੱਲ ਕੀ ਰਿਹਾ। ਤੇ ਤੁਸੀਂ ਦੋ ਤਰੀਕ ਨੂੰ ਜਿਹੜਾ ਇਹ ਆਦੇਸ਼ ਜਾਰੀ ਕੀਤਾ, ਸ੍ਰੀ ਗੁਰੂ ਸਹਿਯੋਗ ਕੀਤਾ ਜਾਏ, ਸ਼੍ਰੋਮਣੀ ਕਮੇਟੀ ਕਰੇ ਤਾਂ ਕਿ ਮਹਾਰਾਜ ਜੀ ਦੇ ਸਰੂਪ ਲੱਭੇ ਜਾਣ, ਦੋਸ਼ੀ ਫੜੇ ਜਾਣ, ਪੁਖਤਾ ਪ੍ਰਬੰਧ ਕੀਤੇ ਜਾਣ। ਤੁਹਾਡੀ ਕੀ ਮਜਬੂਰੀ ਬਣ ਗਈ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਚੱਲ ਰਹੀ ਜਾਂਚ ਵਿੱਚ ਅੜਿੱਕਾ ਬਣ ਰਹੇ ਹੋ, ਦੋਸ਼ੀ ਬਚਾ ਰਹੇ ਹੋ? ਇਹਦੀ ਵਜ੍ਹਾ ਕੀ ਹੋ ਸਕਦੀ ਕਿ ਤੇ ਤੁਸੀਂ ਟਕਰਾਅ ਕਰਾਉਣਾ ਚਾਹੁੰਦੇ ਹੋ ਸਰਕਾਰ ਦਾ, ਪੰਥ ਦਾ, ਜਾਂ ਪੰਥ ਦਾ ਜਾਂ ਕਾਨੂੰਨ ਦਾ, ਅਕਾਲ ਤਖਤ ਸਾਹਿਬ ਦਾ ਜਾਂ ਕਾਨੂੰਨ ਦਾ, ਜਾਂ ਕਾਨੂੰਨ ਵੱਡਾ ਹੈ ਅਕਾਲ ਤਖਤ ਸਾਹਿਬ ਛੋਟਾ ਹੈ, ਕਿ ਅਕਾਲ ਤਖਤ ਸਾਹਿਬ ਵੱਡਾ ਹੈ ਕਿ ਕਾਨੂੰਨ ਛੋਟਾ ਹੈ? ਤੁਸੀਂ ਇਸ ਦਸ਼ਾ ਦਿਸ਼ਾ ਵੱਲ ਨੂੰ ਕਿਉਂ ਤੋਰ ਰਹੇ ਹੋ ਪੰਥ ਨੂੰ? ਤੁਹਾਨੂੰ ਕਿਹਨੇ ਹੱਕ ਦਿੱਤੇ ਆ? ਇਹਦੇ ਵੱਲੋਂ ਥੋਪੇ ਗਏ ਇਹ ਆਦੇਸ਼ਾਂ ਦਾ ਕੋਈ ਸਤਿਕਾਰ ਨਹੀਂ ਕਿਸੇ ਨੇ ਕਰਨਾ। ਇਹ ਤੇ ਪੰਥ ਤੁਹਾਡੇ ਗਲ 'ਚ ਪਰਨਾ ਪਾ ਕੇ ਪੁੱਛੂ ਤੁਸੀਂ ਹੁੰਦੇ ਕੌਣ ਹੋ ਅਕਾਲ ਤਖਤ ਸਾਹਿਬ ਤੋਂ ਇਸ ਤਰ੍ਹਾਂ ਦੇ ਮਨ ਮਰਜ਼ੀ ਦੇ ਆਦੇਸ਼ ਜਾਰੀ ਕਰਕੇ ਅਕਾਲ ਤਖਤ ਸਾਹਿਬ ਨੂੰ ਢਾਹ ਲਾਉਣ ਵਾਲੇ। ਜਿਹੜਾ ਤੁਹਾਡਾ ਗੁਰਦੁਆਰਾ ਚੋਣ ਕਮਿਸ਼ਨ ਹੈ ਉਹਨੇ ਅੰਮ੍ਰਿਤ ਛਕ ਲਿਆ, ਤੁਹਾਡਾ ਗੁਰਦੁਆਰਾ ਜੁਡੀਸ਼ੀਅਲ ਹੈ ਉਹਨੇ ਅੰਮ੍ਰਿਤ ਛਕ ਲਿਆ, ਤੁਹਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ, ਉਹਨਾਂ ਦੇ ਪਰਿਵਾਰ, ਇੱਥੋਂ ਤੱਕ ਕਿ ਧਾਮੀ ਸਾਹਿਬ ਦੇ ਖੁਦ ਮੁੰਡੇ ਅੰਮ੍ਰਿਤਧਾਰੀ ਨੇ। ਇਹ ਵੀ ਦੱਸ ਦਿਓ ਤੁਹਾਡਾ ਕੋਹਲੀ ਸਾਹਿਬ ਨੇ ਅੰਮ੍ਰਿਤ ਛਕ ਲਿਆ ਜਿਹਨੂੰ ਸੀਏ ਲਾਇਆ ਹੋਇਆ। ਇਹ ਵੀ ਦੱਸ ਦਿਓ ਕਿ ਤੁਹਾਡਾ ਅਕਾਲੀ ਦਲ ਦਾ ਪ੍ਰਧਾਨ ਬਾਦਲ ਦੀ ਸ਼ਹਿ ਤੇ ਗੈਰ ਸੰਵਿਧਾਨਕ, ਗੁਰੂ ਸਾਹਿਬ ਦੀ ਗੈਰ ਹਾਜ਼ਰੀ 'ਚ, ਰਾਤ ਦੇ ਹਨੇਰੇ 'ਚ, ਪੰਥ ਦੀ ਗੈਰ ਹਾਜ਼ਰੀ 'ਚ ਬੇਸ਼ੱਕ ਕੁਝ ਦਿਨਾਂ ਵਾਸਤੇ ਪੱਕੇ ਨਹੀਂ ਕੱਚੇ ਕਾਰਜਕਾਰੀ ਜਥੇਦਾਰ ਲੱਗ ਸਕਦੇ ਹੋ, ਪਰ ਪੰਥ ਨੇ ਕਦੋਂ ਪ੍ਰਵਾਨ ਕਰਨਾ ਹੈ ਇਹ ਅਜੇ ਉਹ ਸਮਾਂ ਨਹੀਂ ਹੈ ਤੇ ਨਾ ਪੰਥ ਨੇ ਪ੍ਰਵਾਨ ਕੀਤਾ ਤੁਹਾਨੂੰ। ਫਿਰ ਬੇਸ਼ੱਕ ਤੁਸੀਂ ਕਾਰਜਕਾਰੀ ਜਥੇਦਾਰ ਲੱਗ ਗਏ ਹੋ, ਪਰ ਸਿੱਖ ਪੰਥ ਇੰਨਾ ਕੁ ਧਿਆਨ ਤਾਂ ਰੱਖਦਾ ਹੀ ਹੈ ਕਿ ਜਿਹੜੇ ਅਕਾਲ ਤਖਤ ਸਾਹਿਬ ਤੋਂ ਦਿਸ਼ਾ ਨਿਰਦੇਸ਼ ਜਾਰੀ ਕਰ ਰਹੇ ਹੋ ਤੁਸੀਂ, ਖਿਆਲ ਕਰਿਓ ਇਹ ਪੰਥ ਕਦਾਚਿਤ ਵੀ ਪ੍ਰਵਾਨ ਨਹੀਂ ਕਰੇਗਾ ਕਿ ਤੁਹਾਡੇ ਆਦੇਸ਼ ਪੱਖਪਾਤੀ, ਰਾਜਸੀ ਤੇ ਕਿਸੇ ਮਜਬੂਰੀ ਵਸ, ਲਾਲਚ ਵਸ ਖੁਦ ਗਰਜੀ ਦੀ ਬੋ ਮਾਰਦੇ ਹੋਣ, ਅਕਾਲ ਤਖਤ ਸਾਹਿਬ ਨੂੰ ਸਰਵਉੱਚਤਾ ਨੂੰ ਢਾਹ ਲਾਉਂਦੇ ਹੋਣ, ਹੁਕਮਨਾਮੇ ਆਦੇਸ਼ਾਂ ਦੀ ਬੇਕਦਰੀ ਕਰਦੇ ਹੋਣ, ਨਵਾਬ ਕਪੂਰ ਸਿੰਘ, ਜੱਸਾ ਸਿੰਘ ਆਹਲੂਵਾਲੀਏ, ਅਕਾਲੀ ਫੂਲਾ ਸਿੰਘ ਦੀ ਛਵੀ ਖਰਾਬ ਕਰਦੇ ਹੋਣ, ਸਿੱਖ ਪੰਥ ਦਾ ਵਿਸ਼ਵਾਸ ਅਕਾਲ ਤਖਤ ਸਾਹਿਬ ਤੋਂ ਤੋੜਦੇ ਹੋਣ, ਇਹ ਤਾਂ ਬਿਲਕੁਲ ਨਹੀਂ ਹੋਣ ਦਿਆਂਗੇ। ਆਖਰੀ ਦਮ ਤੇ ਆਖਰੀ ਗੋਲੀ ਤੱਕ ਤੁਹਾਡੇ ਇਸ ਮਾੜੇ ਕਾਰਨਾਮਿਆਂ ਦੇ ਖਿਲਾਫ ਲੜਾਂਗੇ ਜਿਹੜੇ ਵਿਧੀ ਵਿਧਾਨ ਤੋਂ ਉਲਟ ਜਾ ਕੇ ਗਤੀਵਿਧੀਆਂ ਕਰ ਰਹੇ ਆ। ਤੇ ਮੈਂ ਤੁਹਾਡਾ ਧਿਆਨ ਧਿਆਨ ਤਾਂ ਤੁਹਾਨੂੰ ਹੈ, ਤੁਹਾਨੂੰ ਪਤਾ ਵੀ ਹੈ, ਮਚਲੇ ਹੋਏ ਹੋਏ ਹੋ ਤੁਸੀਂ। ਇਹ ਜਿਹੜਾ ਤੁਸੀਂ ਆਦੇਸ਼ ਜਾਰੀ ਕੀਤਾ ਦੋ ਦੋ ਛੱਬੀ, ਕਿ ਤੁਹਾਨੂੰ ਸਵਾਲ ਪੁੱਛਣਾ ਚਾਹੁੰਦੇ ਆ ਐਜ ਏ ਸਿੱਖ ਸੰਗਤ ਸੇਵਾਦਾਰ ਹਾਂ, ਸਾਡੇ ਵੀ ਹੱਕ ਨੇ। ਅਕਾਲ ਤਖਤ ਸਾਹਿਬ, ਸੱਚਖੰਡ ਦਰਬਾਰ ਸਾਹਿਬ, ਸ਼੍ਰੋਮਣੀ ਕਮੇਟੀ, ਇਹ ਕਿਸੇ ਦੀ ਨਿੱਜੀ ਜਗੀਰ ਨਹੀਂ ਆ। ਉਹ ਕਹੇ ਕਿ ਤੁਸੀਂ ਕੌਣ ਹੁੰਦੇ ਹੋ ਪੁੱਛਣ ਵਾਲੇ? ਇਹ ਪੰਥ ਦੀ ਜਗੀਰ ਆ ਤੇ ਪੰਥ ਦੇ ਵਾਰਸ ਪੁੱਛ ਸਕਦੇ ਨੇ ਉੱਥੇ ਚੱਲ ਕੀ ਰਿਹਾ। ਤੇ ਤੁਸੀਂ ਦੋ ਤਰੀਕ ਨੂੰ ਜਿਹੜਾ ਇਹ ਆਦੇਸ਼ ਜਾਰੀ ਕੀਤਾ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਬਹੁਤ ਹੀ ਅਹਿਮ ਤੇ ਗੰਭੀਰ ਮਸਲਾ ਹੈ। ਪਰ ਤੁਸੀਂ ਤਾਂ ਆਦੇਸ਼ ਜਾਰੀ ਕੀਤਾ ਸੀਗਾ ਕਿ ਸਿੱਟ ਨੂੰ ਸਹਿਯੋਗ ਕੀਤਾ ਜਾਏ, ਸ਼੍ਰੋਮਣੀ ਕਮੇਟੀ ਕਰੇ, ਤਾਂ ਕਿ ਮਹਾਰਾਜ ਜੀ ਦੇ ਸਰੂਪ ਲੱਭੇ ਜਾਣ, ਦੋਸ਼ੀ ਫੜੇ ਜਾਣ, ਪੁਖਤਾ ਪ੍ਰਬੰਧ ਕੀਤੇ ਜਾਣ। ਤੁਹਾਡੀ ਕੀ ਮਜਬੂਰੀ ਬਣ ਗਈ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਚੱਲ ਰਹੀ ਜਾਂਚ ਵਿੱਚ ਅੜਿੱਕਾ ਬਣ ਰਹੇ ਹੋ, ਦੋਸ਼ੀ ਬਚਾ ਰਹੇ ਹੋ? ਇਹਦੀ ਵਜ੍ਹਾ ਕੀ ਹੋ ਸਕਦੀ? ਤੁਸੀਂ ਕਿਉਂ ਨਹੀਂ ਚਾਹੁੰਦੇ ਤਿੰਨ ਸੌ ਅਠਾਈ ਪਾਵਨ ਸਰੂਪ ਮਿਲ ਜਾਣ? ਤੁਸੀਂ ਕਿਉਂ ਨਹੀਂ ਚਾਹੁੰਦੇ ਅੱਗੇ ਤੋਂ ਕੋਈ ਮਹਾਰਾਜ ਜੀ ਦੇ ਸਰੂਪ ਚੋਰੀ ਨਾ ਦੇਏ? ਤੁਸੀਂ ਕਿਉਂ ਨਹੀਂ ਚਾਹੁੰਦੇ ਭਵਿੱਖ ਵਾਸਤੇ ਪੁਖਤਾ ਪ੍ਰਬੰਧ ਪ੍ਰਬੰਧ ਹੋਣ? ਤੁਸੀਂ ਕਿਉਂ ਨਹੀਂ ਚਾਹੁੰਦੇ ਕਿ ਸਤਿਗੁਰਾਂ ਦਾ ਪਾਵਨ ਸਰੂਪ ਬਿਨਾਂ ਦਰਜ ਕੀਤੇ ਦਿੱਤੇ ਜਾਣ ਦੀ ਕਿਸੇ 'ਚ ਹਿੰਮਤ ਨਾ ਪਵੇ ਅੱਗੇ ਵਾਸਤੇ? ਤੁਹਾਡੀ ਕੀ ਮਜਬੂਰੀ ਹੈ? ਤੁਹਾਡੀ ਤੁਹਾਡਾ ਕਿਹੜਾ ਲਾਲਚ ਹੈ ਕਿ ਜਿਹਦੇ ਕਰਕੇ ਤੁਸੀਂ ਇਹ ਅੜਚਣਾ ਅੜਿੱਕੇ ਪਾ ਕੇ ਤੇ ਤੁਸੀਂ ਟਕਰਾਅ ਕਰਾਉਣਾ ਚਾਹੁੰਦੇ ਹੋ ਸਰਕਾਰ ਦਾ, ਪੰਥ ਦਾ, ਜਾਂ ਪੰਥ ਦਾ ਜਾਂ ਕਾਨੂੰਨ ਦਾ, ਅਕਾਲ ਤਖਤ ਸਾਹਿਬ ਦਾ ਜਾਂ ਕਾਨੂੰਨ ਦਾ? ਜਾਂ ਕਾਨੂੰਨ ਵੱਡਾ ਹੈ, ਅਕਾਲ ਤਖਤ ਸਾਹਿਬ ਛੋਟਾ ਹੈ, ਕਿ ਅਕਾਲ ਤਖਤ ਸਾਹਿਬ ਵੱਡਾ ਹੈ ਕਿ ਕਾਨੂੰਨ ਛੋਟਾ ਹੈ? ਤੁਸੀਂ ਇਸ ਦਸ਼ਾ ਦਿਸ਼ਾ ਵੱਲ ਨੂੰ ਕਿਉਂ ਤੋਰ ਰਹੇ ਹੋ ਪੰਥ ਨੂੰ? ਤੁਹਾਨੂੰ ਕਿਹਨੇ ਹੱਕ ਦਿੱਤੇ ਆ? ਇਹਦੇ ਜਵਾਬ ਤੁਹਾਡੇ ਕੋਲ ਲਏ ਜਾਣਗੇ। ਤੁਹਾਡਾ ਆਦੇਸ਼ ਜਿਹੜਾ ਛੱਬੀ ਨੂੰ ਤੁਸੀਂ ਦੋ ਦੋ ਛੱਬੀ ਨੂੰ ਜਾਰੀ ਕੀਤਾ ਹੈ, ਤੁਸੀਂ ਉਹਦੇ ਚ ਕਹਿ ਰਹੇ ਹੋ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਨਾਲ ਸਿੱਖ ਸੰਗਤ ਦੀਆਂ ਭਾਵਨਾਵਾਂ ਜੁੜੀਆਂ।
ਉਹ ਸੰਗਤ ਦੀਆਂ ਜੁੜੀਆਂ ਨੇ, ਤੁਹਾਡੀਆਂ ਨਹੀਂ, ਸਾਡੀਆਂ ਜੁੜੀਆਂ ਨੇ। ਅਸੀਂ ਸੰਗਤਾਂ ਪੰਜ ਸਾਲ ਤੋਂ ਸੜਕ 'ਚ ਬਹਿ ਕੇ ਇਨਸਾਫ ਮੰਗਿਆ, ਤੁਸੀਂ ਤਾਂ ਬੋਲੇ ਤੱਕ ਨਹੀਂ ਪੰਜ ਸਾਲ। ਜਦੋਂ ਦੀ ਐਫ ਆਰ ਆਈ ਹੋਈ ਦੋਸ਼ੀਆਂ ਖਿਲਾਫ, ਉਦੋਂ ਦੇ ਬੋਲਣ ਲੱਗੇ ਹੋ ਤੁਸੀਂ। ਇਹਦੀ ਵਜ੍ਹਾ ਵੀ ਤੁਹਾਨੂੰ ਦੱਸਣੀ ਹੋਊਗੀ। ਅਸੀਂ ਸੰਗਤਾਂ, ਸਾਡੀਆਂ ਭਾਵਨਾਵਾਂ ਨੇ ਤੇ ਸਾਡੀਆਂ ਭਾਵਨਾਵਾਂ ਜਾਣਨਾ ਚਾਹੁੰਦੀਆਂ ਨੇ, ਆਖਰ ਤਿੰਨ ਸੌ ਅਠਾਈ ਪਾਵਨ ਸਰੂਪ ਗਏ ਕਿੱਥੇ? ਉਹ ਦੋਸ਼ੀ ਕਿਉਂ ਬਚਾਏ ਜਾ ਰਹੇ ਨੇ? ਕਿਹੜਾ ਤੁਹਾਡਾ ਲਾਲਚ ਹੈ, ਕਿਹੜਾ ਤੁਹਾਨੂੰ ਡਰ ਹੈ ਕਿ ਤੁਸੀਂ ਖੁਦ ਦੋਸ਼ੀ ਹੋ? ਜਾਣਨਾ ਚਾਹੁੰਦੇ ਆ। ਫਿਰ ਤੁਸੀਂ ਅੱਗੇ ਲਿਖ ਦਿੱਤਾ, ਇਹ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਤੇ ਕਿਸੇ ਵੀ ਧਿਰ ਵੱਲੋਂ ਸਿਆਸਤ, ਸਿਆਸਤ ਕੌਣ ਕਰਦਾ ਹੈ? ਸਿਆਸਤਦਾਨ। ਤੇ ਸਿਆਸਤ ਵਿੱਚ ਕੌਣ ਨੇ? ਬਾਦਲ, ਧਾਮੀ ਐਂਡ ਗੜਗੱਜ ਕੰਪਨੀ। ਕਿਉਂਕਿ ਅਸੀਂ ਤਾਂ ਸਿਆਸਤ ਵਿੱਚ ਹੈ ਨਹੀਂ, ਅਸੀਂ ਤਾਂ ਇਨਸਾਫ ਮੰਗਣ ਵਾਲੀ ਕਤਾਰ 'ਚ ਧਿਰ ਖੜੇ ਹਾਂ। ਫਿਰ ਤੁਸੀਂ ਧਿਰ ਕਹਿ ਰਹੇ ਹੋ ਵਾਰ-ਵਾਰ, ਧਿਰ ਅਸੀਂ ਹਾਂ, ਸ਼ਿਕਾਇਤ ਕਰਤਾ ਹਾਂ, ਇਨਸਾਫ ਚਾਹੁੰਦੇ ਹਾਂ, ਕੌਣ ਦੇਊ ਸਾਨੂੰ? ਦੂਸਰਾ ਸ਼ਬਦ ਤੁਸੀਂ ਕਹਿ ਰਹੇ ਹੋ ਉਹਦੇ 'ਚ ਦੂਸ਼ਣਬਾਜ਼ੀ। ਦੂਸ਼ਣਬਾਜ਼ੀ ਉਹ ਹੁੰਦੀ ਜਿਹੜੀ ਬਣੀ ਬਣਾ ਕੇ ਗੱਲ ਝੂਠੀ ਨੂੰ ਸੱਚਾ ਸਾਬਤ ਕੀਤਾ ਜਾਏ, ਜਿਹੜੀ ਤੁਸੀਂ ਕਰਦੇ ਹੋ ਕਿ ਸਰਕਾਰ ਨੇ ਦਖਲ ਕਰਤਾ, ਸਿੱਟ ਨੇ ਦਖਲ ਕਰਤਾ, ਕਾਨੂੰਨ ਨੇ ਦਖਲਅੰਦਾਜ਼ੀ ਕਰ ਦਿੱਤੀ। ਜਦੋਂ ਤੁਹਾਡੇ ਤੇ ਕਾਰਵਾਈ ਹੋਵੇ ਉਦੋਂ ਦਖਲਅੰਦਾਜ਼ੀ ਆ, ਤੇ ਜਦੋਂ ਤੁਸੀਂ ਕਰਨੀ ਹੋਵੇ ਉਦੋਂ ਪ੍ਰਸ਼ਾਸਨ ਬਣ ਜਾਂਦਾ, ਉਦੋਂ ਸਰਕਾਰ ਦੀ ਜ਼ਿੰਮੇਵਾਰੀ ਬਣ ਜਾਂਦੀ। ਇਹਦੀ ਵਜ੍ਹਾ ਤੁਹਾਨੂੰ ਦੱਸਣੀ ਹੋਊਗੀ ਤੇ ਤੁਹਾਨੂੰ ਇਹਨਾਂ ਅਹੁਦਿਆਂ ਤੇ ਬਹਿ ਕੇ ਗੱਲਾਂ ਸ਼ੋਭਦੀਆਂ ਨਹੀਂ। ਫਿਰ ਦੂਸ਼ਣਬਾਜ਼ੀ ਬਾਜੀ ਤੋਂ ਬਾਅਦ ਤੁਸੀਂ ਕਹਿ ਰਹੇ ਹੋ ਕਾਹਲੀ ਅਤੇ ਬਿਆਨਬਾਜ਼ੀ ਨਾ ਕੀਤੀ ਜਾਏ। ਪੰਜ ਸਾਲ ਹੋ ਗਏ ਨੇ, ਕਾਹਲੀ ਨਹੀਂ, ਦੇਰੀ ਹੋਈ ਆ। ਕਾਹਲੀ ਕਿਸ ਗੱਲ ਦੀ, ਇਹ ਤੁਸੀਂ ਦੱਸ ਦਿਓ। ਫਿਰ ਬਿਆਨਬਾਜ਼ੀ ਨਹੀਂ ਕੀਤੀ ਜਾ ਰਹੀ, ਉਹੀ ਕਿਹਾ ਜਾ ਰਿਹਾ ਹੈ ਜੋ ਹੋਣਾ ਚਾਹੀਦਾ ਸੀ, ਉਹੀ ਕਿਹਾ ਜਾ ਰਿਹਾ ਹੈ ਜੋ ਹੋਇਆ ਹੈ, ਉਹੀ ਕਿਹਾ ਜਾ ਰਿਹਾ ਹੈ ਜੋ ਹੁਣ ਤੱਕ ਨਹੀਂ ਹੋਇਆ। ਇਹਦੇ ਵਿੱਚ ਕੁਝ ਵੀ ਵੱਖਰਾ ਨਹੀਂ। ਅਗਲੀ ਗੱਲ ਤੁਸੀਂ ਕਹਿ ਰਹੇ ਹੋ, ਹਦਾਇਤ ਦੇ ਬਾਵਜੂਦ ਇਸ ਮਾਮਲੇ ਵਿੱਚ ਕੁਝ ਸੰਬੰਧਿਤ ਧਿਰਾਂ ਵੱਲੋਂ ਲਗਾਤਾਰ ਬਿਆਨਬਾਜ਼ੀ, ਦੂਸ਼ਣਬਾਜ਼ੀ ਕੀਤੀ ਜਾ ਰਹੀ ਹੈ, ਸੋਸ਼ਲ ਮੀਡੀਆ ਤੇ ਟ੍ਰੇਲ ਚਲਾਇਆ ਜਾ ਰਿਹਾ ਹੈ। ਅਕਾਲ ਤਖਤ ਸਾਹਿਬ ਵੱਲੋਂ ਕੀਤੀ ਹਦਾਇਤ ਦੀ ਭਾਵਨਾਵਾਂ ਦਾ ਸਤਿਕਾਰ ਨਹੀਂ। ਅਕਾਲ ਤਖਤ ਸਾਹਿਬ ਦੀਆਂ ਭਾਵਨਾਵਾਂ ਦਾ ਸਤਿਕਾਰ ਸੀ, ਹੈ, ਹਮੇਸ਼ਾ ਹੀ ਰਹਿਣਾ। ਸਾਰਾ ਸੰਸਾਰ ਕਰਦਾ ਹੈ, ਇੱਥੋਂ ਤੱਕ ਕਿ ਦੁਨੀਆ ਦੀਆਂ ਅਦਾਲਤਾਂ ਕਰਦੀਆਂ ਨੇ, ਕਾਨੂੰਨ ਕਰਦੇ ਨੇ। ਵਜ੍ਹਾ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਮੂੰਹ ਸੱਚਖੰਡ ਦਰਬਾਰ ਸਾਹਿਬ ਵਾਲੇ ਪਾਸੇ ਨੂੰ ਆ, ਔਰ ਉਹਦਾ ਹਰ ਨਿਕਲਣ ਵਾਲਾ ਦਿਸ਼ਾ ਨਿਰਦੇਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਨੁਸਾਰ ਹੈ, ਸੱਚਖੰਡ ਦਰਬਾਰ ਸਾਹਿਬ ਦੇ ਚਾਰ ਦਰਵਾਜ਼ਿਆਂ ਦੇ ਅਨੁਸਾਰ ਹੈ, ਚਾਰਾਂ ਦਿਸ਼ਾਵਾਂ ਲਈ, ਚਾਰਾਂ ਵਰਨਾਂ ਲਈ ਤੇ ਬਾਰਾਂ ਮਿਸਲਾਂ ਲਈ ਖੁੱਲੇ ਹੋਏ ਨੇ, ਨਿਰਪੱਖ ਨੇ।
ਪੱਖ ਵਿੱਚ ਨਹੀਂ ਖੜਦੇ, ਧਰਮ ਨਿਰਪੱਖ ਰਹਿ ਕੇ ਫੈਸਲਾ ਦਿੰਦੇ ਆ। ਤੇ ਤੁਸੀਂ ਸੋਚ ਲਓ ਕਿ ਤੁਹਾਡਾ ਜਿਹੜਾ ਆਦੇਸ਼ ਹੈ ਕਿ ਇਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅਨੁਸਾਰ ਹੈ, ਅਕਾਲ ਤਖਤ ਸਾਹਿਬ ਦੀ ਵਿਧੀ ਦੇ ਅਨੁਸਾਰ ਹੈ। ਇਸ ਲਈ ਅਕਾਲ ਤਖਤ ਸਾਹਿਬ ਜੀ ਦੀਆਂ ਭਾਵਨਾਵਾਂ ਦਾ ਸਤਿਕਾਰ ਹੈ, ਪਰ ਤੁਹਾਡੇ ਵੱਲੋਂ ਥੋਪੇ ਗਏ ਇਹ ਆਦੇਸ਼ਾਂ ਦਾ ਕੋਈ ਸਤਿਕਾਰ ਨਹੀਂ ਕਿਸੇ ਨੇ ਕਰਨਾ। ਇਹ ਤੇ ਪੰਥ ਤੁਹਾਡੇ ਗਲ 'ਚ ਪਰਨਾ ਪਾ ਕੇ ਪੁੱਛੂ, ਤੁਸੀਂ ਹੁੰਦੇ ਕੌਣ ਹੋ ਅਕਾਲ ਤਖਤ ਸਾਹਿਬ ਤੋਂ ਇਸ ਤਰ੍ਹਾਂ ਦੇ ਮਨ ਮਰਜ਼ੀ ਦੇ ਆਦੇਸ਼ ਜਾਰੀ ਕਰਕੇ ਅਕਾਲ ਤਖਤ ਸਾਹਿਬ ਨੂੰ ਢਾਹ ਲਾਉਣ ਵਾਲੇ? ਫਿਰ ਤੁਸੀਂ ਅੱਗੇ ਲਿਖ ਰਹੇ ਹੋ, ਮੀਡੀਆ ਵੱਲੋਂ ਇਸ ਮਾਮਲੇ ਵਿੱਚ ਬੋਲਣਾ ਆਪਣੇ ਆਪੋ ਆਪਣੇ ਹਿਸਾਬ ਨਾਲ ਤੱਥ ਤੱਥ ਪੇਸ਼ ਕਰਨੇ ਜਾਂ ਬਿਰਤਾਂਤ ਖੜਾ ਕਰਨਾ ਇਹ ਇਹ ਵਜ੍ਹਾ ਨਹੀਂ, ਕਿਉਂਕਿ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ। ਵਜ੍ਹਾ ਤੁਸੀਂ ਦੱਸੋ। ਮੀਡੀਆ ਵਿੱਚ ਉਹੀ ਬੋਲਿਆ ਜਾ ਰਿਹਾ ਆ ਜੋ ਪਬਲਿਕਲੀ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ। ਇਹ ਨਿੱਜੀ ਅਦਾਰਾ ਨਹੀਂ ਤੁਹਾਡਾ, ਪ੍ਰਾਈਵੇਟ ਕੰਪਨੀ ਨਹੀਂ ਆ, ਇਹ ਪੰਥ ਦੀ, ਇਹ ਸਾਰਾ ਕੁਝ ਪੰਥ ਦਾ ਹੈ। ਤੇ ਪੰਥ ਦੀ ਦੌਲਤ ਦੇ ਵਿੱਚ ਜਦੋਂ ਪਬਲਿਕਲੀ ਜਨਤਕ ਤੌਰ ਤੇ ਸਮਾਜਿਕ, ਆਰਥਿਕ, ਰਾਜਨੀਤਿਕ ਜਾਂ ਧਾਰਮਿਕ ਕੋਈ ਨੁਕਸਾਨ ਹੁੰਦਾ ਹੈ, ਅਟੈਕ ਹੁੰਦਾ ਹੈ, ਧੋਖਾਧੜੀ ਹੁੰਦੀ ਹੈ, ਤੇ ਫਿਰ ਉੱਥੇ ਹਰੇਕ ਵਰਗ ਲੋਕਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਬੋਲਦਾ ਹੈ, ਨੁਕਸਾਨ ਕਿਉਂ ਹੋਇਆ, ਅੱਗੇ ਕਿਉਂ ਨਹੀਂ ਹੋਏਗਾ, ਜ਼ਿੰਮੇਵਾਰੀ ਕਿਸ ਦੀ ਹੀ, ਦੋਸ਼ੀ ਕਿਉਂ ਨਹੀਂ ਫੜੇ ਗਏ। ਇੱਥੇ ਤੁਸੀਂ ਉਹਨਾਂ ਨੂੰ ਰੋਕ ਨਹੀਂ ਸਕਦੇ, ਤੁਹਾਡੇ ਕੋਲ ਕੋਈ ਕਾਨੂੰਨ ਨਹੀਂ ਹੈਗਾ ਤੁਸੀਂ ਉਹਨਾਂ ਤੇ ਪਾਬੰਦੀ ਲਾ ਸਕੋ। ਨਾ ਅਕਾਲ ਤਖਤ ਸਾਹਿਬ ਪਾਬੰਦੀ ਲਾਉਂਦਾ ਤੇ ਨਾ ਦੁਨੀਆ ਦੀਆਂ ਅਦਾਲਤਾਂ ਦੇ ਕਾਨੂੰਨ ਪਾਬੰਦੀ ਲਾਉਂਦੇ ਨੇ। ਉਹ ਬੋਲਣ ਦੀ ਆਜ਼ਾਦੀ ਤਾਂ ਦਿੰਦੇ ਨੇ, ਪਰ ਚੁੱਪ ਕਰਾਉਣ ਦੀ ਗੱਲ ਨਹੀਂ ਕਰਦੇ। ਗੁਰੂ ਸਾਹਿਬ ਜੀ ਦੀ ਬਾਬਰ ਬਾਣੀ, ਸਿੱਧ ਗੋਸ਼ਟ, ਜਫਰਨਾਮਾ ਤੇ ਉਹ ਜਿਹੜੇ ਸੰਤ ਆਏ ਸੀ ਗੁਰੂ ਅਰਜਨ ਸਾਹਿਬ ਕੋਲ, ਸਾਡੀਆਂ ਵੀ ਕਵਿਤਾਵਾਂ ਗੁਰੂ ਗ੍ਰੰਥ ਸਾਹਿਬ ਚ ਲਿਖ ਦਿਓ, ਚੁੱਪ ਵੇ ਅੜਿਆ ਚੁੱਪ। ਮਹਾਰਾਜ ਜੀ ਕਹਿੰਦੇ ਇੱਥੇ ਚੁੱਪ ਰਹਿਣ ਵਾਲਿਆਂ ਦੀ ਲੋੜ ਨਹੀਂ, ਬੋਲਣ ਵਾਲਿਆਂ ਦੀ ਜ਼ਰੂਰਤ ਹੈ। ਚੁੱਪੇ ਚੁੱਪ ਨਾ ਹੋ ਬਈ, ਇੱਥੇ ਉਹ ਨਹੀਂ ਚਾਹੀਦੇ ਸਾਨੂੰ। ਇਸ ਲਈ ਉਹਨਾਂ ਨੇ ਉਹ ਡਕਾਰ ਦਿੱਤੇ, ਨਹੀਂ ਰੱਖੇ। ਤੁਸੀਂ ਕਿਵੇਂ ਪਾਬੰਦੀ ਲਾ ਰਹੇ ਹੋ, ਕਿਵੇਂ ਚੁੱਪ ਕਰਾ ਸਕਦੇ ਹੋ? ਫਿਰ ਤੁਸੀਂ ਅਗਲੀ ਗੱਲ ਲਿਖ ਰਹੇ ਹੋ ਕਿ ਪੰਜਾਬ ਪੁਲਿਸ ਦੀ ਵਿਸ਼ੇਸ਼ ਟੀਮ ਭਾਵ ਸਿੱਟ ਜਿਹੜੀ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੀ ਜਾਂਚ ਕਰ ਰਹੀ ਆ।
ਧਿਰਾਂ ਅਸੀਂ ਤੇ ਉਹ ਪੰਥਕ ਲੋਕ ਜਿਹਦੇ ਵਿੱਚ ਬਾਬਾ ਸੇਵਾ ਸਿੰਘ ਰਾਮਪੁਰ ਖੇੜਾ ਹੈ, ਬਾਬਾ ਸਰਬਜੋਤ ਸਿੰਘ ਬੇਦੀ, ਪੰਥਕ ਕਮੇਟੀਆਂ ਨੇ, ਸਤਿਕਾਰ ਕਮੇਟੀਆਂ, ਨਿਹੰਗ ਸਿੰਘ ਸਿੱਖ ਸੰਗਤਾਂ ਨੇ, ਤੁਸੀਂ ਉਹਨਾਂ ਧਿਰਾਂ ਦੇ ਵੀ ਤੇ ਵਕੀਲ ਹਾਈ ਕੋਰਟ, ਤੁਸੀਂ ਹੁਣ ਵਕੀਲਾਂ ਤੇ ਵੀ ਸਕੰਜਾ ਕਸੋਗੇ ਵੀ ਬੋਲਣਾ ਨਹੀਂ। ਦੱਸਿਓ, ਵਕੀਲ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੀ ਗੱਲ ਕਰ ਰਿਹਾ ਔਰ ਮਾਣਯੋਗ ਅਦਾਲਤਾਂ ਵੀ ਕਹਿ ਰਹੀਆਂ ਨੇ ਤੁਸੀਂ ਉਹਨਾਂ ਨੂੰ ਚੁੱਪ ਨਹੀਂ ਕਰਾ ਸਕਦੇ, ਤੇ ਅਕਾਲ ਤਖ਼ਤ ਸਾਹਿਬ ਵੀ ਚੁੱਪ ਨਹੀਂ ਕਰਾ ਰਿਹਾ। ਕਾਰਨ ਜਿੱਥੇ ਮਨੁੱਖੀ ਅਧਿਕਾਰ ਆ ਗਏ, ਅਮਨ ਸ਼ਾਂਤੀ, ਭਾਈਚਾਰਾ ਜਾਂ ਪਬਲਿਕ ਭਾਵਨਾਵਾਂ, ਜਨਤਕ ਭਾਵਨਾਵਾਂ, ਲੋਕਾਂ ਦੀਆਂ ਭਾਵਨਾਵਾਂ ਦੀ ਗੱਲ ਆਈ, ਜਬਰ ਜ਼ੁਲਮ ਦੇ ਖਿਲਾਫ ਗੱਲ ਆਈ, ਉੱਥੇ ਤਾਂ ਅਦਾਲਤਾਂ ਵੀ ਨਹੀਂ ਰੋਕਦੀਆਂ, ਅਕਾਲ ਤਖ਼ਤ ਸਾਹਿਬ ਨਹੀਂ ਰੋਕਦਾ। ਤੁਸੀਂ ਕਿਸ ਇਹ ਹਿਸਾਬ ਕਿਤਾਬ 'ਚ ਇਹ ਜਾਰੀ ਕਰ ਰਹੇ ਹੋ ਆਪਣਾ ਤਾਲਿਬਾਨੀ, ਇਹ ਜਿਹੜਾ ਤੁਹਾਡਾ ਹੁਕਮ ਹੈ, ਪਰਵਾਨਾ ਹੈ, ਇਹ ਕਿਸ ਹਿਸਾਬ ਨਾਲ ਤੁਸੀਂ ਦੇ ਰਹੇ ਹੋ? ਫਿਰ ਅੱਗੇ ਜਾ ਕੇ ਤੁਸੀਂ ਕੀ ਕਹਿ ਰਹੇ ਹੋ? ਇਸ ਮਾਮਲੇ 'ਚ ਪੂਰਾ ਸੰਜਮ ਵਰਤੋ। ਇਹਦਾ ਮਤਲਬ ਕੀ ਹੈ? ਬਦਮਾਸ਼ੀ, ਧਮਕੀ। ਤੁਹਾਡੀਆਂ ਨਾ ਘੁਰਕੀਆਂ ਤੋਂ ਪੰਥ ਨਹੀਂ ਡਰਨਾ, ਸੰਗਤ ਨੇ ਨਹੀਂ ਡਰਨਾ, ਕਿਸੇ ਕਾਨੂੰਨ ਨੇ ਨਹੀਂ ਰੁਕਣਾ, ਤੇ ਅਕਾਲ ਤਖ਼ਤ ਸਾਹਿਬ ਦੀ ਵੀ ਇੱਥੇ ਪਰਵਾਹ ਕਰਦਿਆਂ ਤੁਹਾਡੀ ਕਿਸੇ ਨੇ ਜੇ ਪਰਵਾਹ ਕਰਨੀ, ਇਹ ਤਾਂ ਹਿਸਾਬ ਕਿਤਾਬ ਤੁਹਾਡੇ ਤੋਂ ਹਰ ਹੀਲੇ ਲਿਆ ਜਾਊਗਾ। ਫਿਰ ਤੁਸੀਂ ਅੱਗੇ ਜਾ ਕੇ ਕੀ ਕਹਿ ਰਹੇ ਹੋ? ਇਹ ਵੀ ਸਾਹਮਣੇ ਆਇਆ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੇ ਦਰਸ਼ਨ ਕਰਨ ਲਈ ਪੁਲਿਸ ਵੱਲੋਂ ਬਹੁਤ ਕਾਹਲੀ ਕੀਤੀ ਜਾਂਦੀ ਹੈ। ਝੂਠ ਬੋਲ ਰਹੇ ਹੋ ਤੁਸੀਂ। ਸੀਸੀਟੀਵੀ ਕੈਮਰੇ ਲੱਗੇ ਹੋਏ ਆ, ਕਢਾਓ ਉੱਥੇ ਦੀਆਂ ਵੀਡੀਓ, ਫੋਟੋ ਮੰਗਵਾਓ। ਕਿੱਥੋਂ ਦੀਆਂ ਭਲਾ? ਤੁਸੀਂ ਭੁੱਲ ਗਏ ਹੋ, ਚੇਤਾ ਕਰਾ ਦਿਆਂ। ਨਵ ਕਮਲ ਰਾਜਾ ਸਾਹਿਬ, ਜਿੱਥੇ ਇੱਕ ਸੌ ਉਣਹੱਤਰ ਪਾਵਨ ਸਰੂਪ ਸੀ, ਅਜੇ ਉਹ ਗੱਲ ਖਤਮ ਨਹੀਂ ਹੋਈ, ਸ਼ੁਰੂ ਹੋਈ ਆ। ਤੁਸੀਂ ਸੋਚਦੇ ਹੋਣੇ ਉਹ ਠੰਡੇ ਬਸਤੇ 'ਚ ਪੈ ਗਈ, ਨਹੀਂ ਪੈਣੀ ਉਹ। ਉਹਦਾ ਹਿਸਾਬ ਤੁਹਾਨੂੰ ਦੇਣਾ ਹੋਊ, ਇਹ ਵੀ ਦੱਸਣਾ ਹੋਊ ਮਹਾਰਾਜ ਜੀ ਦੇ ਸਰੂਪ ਕਿੱਥੇ ਜਾ ਸਕਦੇ ਆ ਤੇ ਕਿੱਥੇ ਨਹੀਂ ਜਾ ਸਕਦੇ, ਇਹ ਤੁਹਾਨੂੰ ਪੁੱਛਿਆ ਜਾਣਾ ਹੈ। ਹੁਣ ਉਹ ਤੁਸੀਂ ਸੀਸੀਟੀਵੀ ਕਢਾਓ ਫੋਟੋਜ਼, ਪੁਲਿਸ ਜਿੱਥੇ ਵੀ ਜਾ ਰਹੀ ਹੈ ਉਹ ਨਾਲ ਉੱਥੇ ਦਾ ਗ੍ਰੰਥੀ ਸਿੰਘ, ਪ੍ਰਧਾਨ, ਸੈਕਟਰੀ, ਉੱਥੇ ਦੇ ਅੰਮ੍ਰਿਤਧਾਰੀ ਸਿੱਖ, ਉਹਨਾਂ ਨੂੰ ਲੈ ਕੇ ਪੁੱਛਿਆ ਜਾਂਦਾ ਕਿ ਮਹਾਰਾਜ ਜੀ ਦੇ ਪਾਵਨ ਸਰੂਪ ਤੁਹਾਡੇ ਕੋਲੇ ਕਿੰਨੇ? ਨਾ ਕਿ ਉਹ ਇਹ ਵੇਖਣ ਜਾਂਦੇ ਨੇ ਵੀ ਮਹਾਰਾਜ ਜੀ ਦੀ ਤਲਾਸ਼ੀ ਲੈ ਰਹੇ ਆ। ਕਿਉਂ ਏਡਾ ਵੱਡਾ ਝੂਠ ਇਸ ਅਹੁਦੇ ਤੇ ਬਹਿ ਕੇ ਬੋਲ ਰਹੇ ਹੋ? ਫਿਰ ਤੁਸੀਂ ਅੱਗੇ ਲਿਖ ਰਹੇ ਹੋ, ਚੰਗਾ ਇਹ ਹੋਵੇਗਾ ਕਿ ਪੰਜਾਬ ਪੁਲਿਸ ਦੀ ਜਾਂਚ ਟੀਮ ਉਹ ਹੋਵੇ ਜਿਸ ਨੂੰ ਗੁਰਮਤਿ ਅਤੇ ਸਿੱਖ ਮਰਯਾਦਾ ਦੇ ਬਾਰੇ ਪੂਰਨ ਸਮਝ ਹੋਵੇ ਤੇ ਅੰਮ੍ਰਿਤਧਾਰੀ ਸਿੱਖਾਂ ਆਧਾਰਿਤ ਟੀਮ ਹੋਵੇ।
ਹੁਣ ਤੁਸੀਂ ਸਿੱਟ ਨੂੰ ਤਾਂ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਸਲੇ ਤੇ ਮਿੱਟੀ ਪਾਉਣ ਲਈ, ਸਿੱਟ ਦੇ ਕੰਮ ਰੋਕਣ ਲਈ, ਕਾਨੂੰਨ ਤੇ ਅਕਾਲ ਤਖਤ ਦੇ ਟਕਰਾਓ ਕਰਾਉਣ ਲਈ, ਇਹਨੂੰ ਠੰਡੇ ਬਸਤੇ ਚ ਪਾਉਣ ਲਈ ਹੁਣ ਸਿੱਟ ਤੇ ਸਕੰਜਾ ਕੱਸਤਾ। ਤੇ ਮੈਂ ਪੁੱਛਣਾ ਚਾਹੁੰਦਾ, ਸਿੱਟ ਵਾਲੇ ਅੰਮ੍ਰਿਤ ਛਕ ਲੈਣਗੇ ਕੀ? ਜੇ ਸਿੱਟ ਅੰਮ੍ਰਿਤਧਾਰੀ ਲੱਗ ਜਾਊ ਤੇ ਜਿਸ ਐਕਟ ਦੇ ਨਾਲ ਤੁਸੀਂ ਚੋਣਾਂ ਲੜੀਆਂ, ਅਕਾਲੀ ਦਲ ਨੇ, ਬਾਦਲ ਨੇ, ਮੈਂਬਰ ਬਣੇ, ਉਹਨਾਂ ਮੈਂਬਰਾਂ ਨੇ ਤੁਹਾਨੂੰ ਜਥੇਦਾਰ ਲਾਇਆ, ਉਹ ਜਿਹੜਾ ਐਕਟ ਪਾਸ ਕਰਨ ਵਾਲੇ ਸੀ ਉਹ ਸਾਰੇ ਅੰਮ੍ਰਿਤਧਾਰੀ ਸੀ। ਰਾਜ ਸਭਾ, ਲੋਕ ਸਭਾ, ਵਿਧਾਨ ਸਭਾ, ਇਹਨਾਂ ਸਾਰਿਆਂ ਨੂੰ ਛਕਾ ਦਿਓ ਅੰਮ੍ਰਿਤ। ਨਥੂ ਰਾਮ ਨੂੰ ਵੀ ਛਕਾ ਦਿਓ ਤੇ ਕਰੀਮ ਬਖਸ਼ ਮੌਲਵੀ ਨੂੰ ਵੀ ਛਕਾ ਦਿਓ, ਮਧੂਬਾਲਾ ਨੂੰ ਵੀ ਛਕਾ ਦਿਓ। ਧਰਮ ਪਰਿਵਰਤਨ ਕਰਾਓਗੇ ਹੁਣ ਤੁਸੀਂ? ਉਪਦੇਸ਼ ਚੌਂ ਵਰਨਾਂ ਕੋ ਸਾਂਝਾ ਕਿੱਥੇ ਹੈ ਤੁਹਾਡਾ? ਕਿੱਥੇ ਗਏ ਸਾਈਂ ਮੀਆਂ ਮੀਰ ਨੀਂਹ ਰੱਖਣ ਵਾਲੇ? ਕਿੱਥੇ ਗਏ ਦੇਸ ਰਾਜ? ਸੱਚਖੰਡ ਦਰਬਾਰ ਸਾਹਿਬ ਜਦੋਂ ਅਬਦਾਲੀਆਂ ਨੇ ਢਾਹ ਦਿੱਤਾ, ਉਹਨੂੰ ਬਣਾਉਣ ਵਾਲੇ ਕੌਣ ਸੀ? ਦੇਸ ਰਾਜ ਕਿੰਨੇ ਲਾਏ ਸੀ? ਜੱਸਾ ਸਿੰਘ ਆਹਲੂਵਾਲੀਏ ਨੇ। ਹੁਣ ਜੱਸਾ ਸਿੰਘ ਆਹਲੂਵਾਲੀਆ ਜਥੇਦਾਰ ਸੀ, ਕੱਢੋ ਆਰਡਰ ਵੀ ਤੈਨੂੰ ਕਿਹਨੇ ਕਿਹਾ ਸੀ ਗੈਰ ਸਿੱਖ ਤੋਂ ਦਰਬਾਰ ਸਾਹਿਬ ਬਣਾਉਣਾ? ਹੈ ਕੋਈ ਜਵਾਬ ਤੁਹਾਡੇ ਕੋਲੇ? ਕੋਈ ਮਾੜਾ ਮੋਟਾ ਸੋਚ ਲਓ, ਪੱਗਾਂ 'ਚ ਸਿਰ ਫਸਾਈ ਫਿਰਦੇ ਹੋ, ਅਕਲ ਤੋਂ ਕੰਮ ਲਓ। ਫਿਰ ਤੁਸੀਂ ਜਿਹੜਾ ਤੁਹਾਡਾ ਗੁਰਦੁਆਰਾ ਚੋਣ ਕਮਿਸ਼ਨ ਹੈ, ਉਹਨੇ ਅੰਮ੍ਰਿਤ ਛਕ ਲਿਆ। ਤੁਹਾਡਾ ਗੁਰਦੁਆਰਾ ਜੁਡੀਸ਼ੀਅਲ ਹੈ, ਉਹਨੇ ਅੰਮ੍ਰਿਤ ਛਕ ਲਿਆ। ਤੁਹਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ, ਉਹਨਾਂ ਦੇ ਪਰਿਵਾਰ, ਇੱਥੋਂ ਤੱਕ ਕਿ ਧਾਮੀ ਸਾਹਿਬ ਦੇ ਖੁਦ ਮੁੰਡੇ ਅੰਮ੍ਰਿਤਧਾਰੀ ਨੇ। ਇਹ ਵੀ ਦੱਸ ਦਿਓ ਤੁਹਾਡਾ ਕੋਹਲੀ ਸਾਹਿਬ ਨੇ ਅੰਮ੍ਰਿਤ ਛਕ ਲਿਆ ਜਿਹਨੂੰ ਸੀਏ ਲਾਇਆ ਹੋਇਆ। ਇਹ ਵੀ ਦੱਸ ਦਿਓ ਕਿ ਤੁਹਾਡਾ ਅਕਾਲੀ ਦਲ ਦਾ ਪ੍ਰਧਾਨ ਅੰਮ੍ਰਿਤਧਾਰੀ ਹੈ, ਉਹ ਕੁਰਹਿਤੀਅਤ ਨਹੀਂ, ਉਹ ਗੁਰੂ ਗ੍ਰੰਥ ਸਾਹਿਬ ਅਨੁਸਾਰ ਸਿੱਖ ਰਹਿਤ ਮਰਯਾਦਾ ਦੇ ਅਨੁਸਾਰ ਸਿੱਖ ਹੈ ਸੁਖਬੀਰ ਸਿੰਘ ਬਾਦਲ। ਔਰ ਉਹਨਾਂ ਦੀ ਧਰਮ ਸੁਪਤਨੀ ਬੀਬਾ ਸਿਮਰਤ ਨੇ ਅੰਮ੍ਰਿਤ ਕਿਉਂ ਨਹੀਂ ਛਕਿਆ? ਫਿਰ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਬੀਬੀ ਜਗੀਰ ਕੌਰ, ਆਈਬ੍ਰੋ ਬਣਾਉਣ ਦੀ ਗੱਲ ਤਾਂ ਸਾਹਮਣੇ, ਪਰ ਜੇ ਕਿਸੇ ਸਿੱਖ ਬੱਚੀ ਨੇ ਭਰਵੱਟੇ ਬਣਾਏ ਹੋਣ, ਤੁਸੀਂ ਉਹਨੂੰ ਮੈਡੀਕਲ 'ਚ ਹਿੱਸਾ ਨਹੀਂ ਲੈਣ ਦਿੰਦੇ, ਕੱਢ ਦਿੰਦੇ ਹੋ, ਸੁਪਰੀਮ ਕੋਰਟ ਤੱਕ ਉਹਦੇ ਖਿਲਾਫ ਲੜਦੇ ਹੋ, ਫਿਰ ਬੀਬੀ ਜੀ ਹੋਣਾਂ ਨੂੰ ਪ੍ਰਧਾਨ ਕਿਵੇਂ ਬਣਾ ਲਿਆ? ਹੋਰ ਵੀ ਬੀਬੀਆਂ ਹੈਗੀਆਂ। ਸਿੱਖਿਆ ਵਿਭਾਗ ਦੇ ਤੁਹਾਡੇ ਜਿਹੜੇ ਕਰਮਚਾਰੀ ਨੇ, ਪ੍ਰਿੰਸੀਪਲ ਲਾਏ ਹੋਏ ਆ, ਤੁਹਾਡੇ ਡਾਕਟਰ ਭਰਤੀ ਕੀਤੇ ਹੋਏ ਆ ਮੈਡੀਕਲ 'ਚ, ਇਹ ਸਾਰੇ ਅੰਮ੍ਰਿਤਧਾਰੀ ਨੇ। ਜਿੰਨੇ ਗੁਰੂ ਦੀ ਗੋਲਕ ਚੋਂ ਤਨਖਾਹਾਂ ਲੈਂਦੇ ਹੋ ਤੁਸੀਂ, ਦੱਸ ਦਿਓ, ਤੁਹਾਡੇ ਗਨਮੈਨ ਸਾਰੇ ਅੰਮ੍ਰਿਤਧਾਰੀ ਲਾਏ ਹੋਏ। ਕਿਉਂ ਇਦਾਂ ਦੀਆਂ ਗੱਲਾਂ ਕਰ ਰਹੇ ਹੋ ਤੁਸੀਂ? ਕਿੱਥੇ ਕਿੱਥੇ ਜਵਾਬ ਦਿਓਗੇ ਤੁਸੀਂ ਤੇ ਕਿਹਨੂੰ ਕਿਹਨੂੰ ਅੰਮ੍ਰਿਤ ਛਕਾਓਗੇ?